ਤੁਸੀਂ ਮੰਮੀ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰਾਂ ਪੁੱਛ ਲੈਂਦੇ ਆ, ਸੰਦੀਪ ਫੋਨ ਆਇਆ ਵਾ, ਸੰਦੀਪ ਫੋਨ ਆਇਆ ਵਾ। ਮੈਨੂੰ ਵੀ ਉਨੀ ਫਿਕਰ ਵਾ। ਤੁਹਾਨੂੰ ਬਸ ਆਪਣੀ ਟੈਨਸ਼ਨ ਪਈ ਆ, ਸਾਡਾ ਮੁੰਡਾ ਪਹਿਲਾਂ ਚੱਲ ਜੇ। ਨਹੀਂ, ਤੁਹਾਡਾ ਮੁੰਡਾ ਪਹਿਲਾਂ ਨਾ ਛੱਡ ਆਵਾਂ, ਆਪ ਬਾਅਦ ਚ ਚੱਲ ਜੂੰਗੀ।
ਉੱਥੇ ਜਾ ਕੇ ਨਾ ਤੈਨੂੰ ਪੁੱਤ ਕੋਈ ਤੰਗੀ ਪਰੇਸ਼ਾਨੀ ਨਾ ਆਵੇ ਮੁੜ ਕੇ।
ਕੋਈ ਗੱਲ ਨਹੀਂ ਮੰਮੀ, ਮੈਂ ਪੁੱਛ ਲੂੰਗੀ, ਤੁਸੀਂ ਟੈਨਸ਼ਨ ਨਾ ਲਓ। ਕਿੱਡੀਆਂ ਖੁਸ਼ੀਆਂ ਮਨਾਉਣ ਡੇ ਆ। ਰਹਿਣਾ ਸਾਰੇ ਟੱਬਰ ਨੇ ਇੱਥੇ ਹੀ ਆ। ਕੋਈ ਗੱਲ ਨਹੀਂ, ਜਾਊਂਗੀ ਤੇ ਕੱਲੀ ਜਾਊਂਗੀ, ਰਹੋ ਇੱਥੇ ਹੀ ਧੱਕੇ ਖਾਂਦੇ।
ਮੇਰੀ ਗੱਲ ਸੁਣੋ।
ਹਾਂਜੀ।
ਤੁਹਾਡੇ ਨਾਲ ਮੈਂ ਗੱਲ ਕਰਨੀ ਸੀ।
ਦੱਸੋ।
2-3 ਦਿਨ ਹੋ ਗਏ ਆ, ਮੈਂ ਤੁਹਾਡੇ ਮੂੰਹ ਵੱਲ ਵੇਖਣ ਡਈ ਆ, ਤੁਸੀਂ ਚੁੱਪ ਚੁੱਪ ਰਹਿੰਦੇ। ਜੇ ਮਨ 'ਚ ਕੋਈ ਗੱਲ ਹੈਗੀ ਆ ਤੇ ਤਾਂ ਵੀ ਦੱਸੋ।
ਰਮਨ, ਚੁੱਪ ਚੁੱਪ ਕੀ ਰਹਿਣਾ ਵਾ? ਮੈਨੂੰ ਨਾ ਫਿਕਰ ਲੱਗਾ ਵਾ ਕਿ ਸੰਦੀਪ ਨੇ ਟੈਸਟ ਦਿੱਤਾ ਸੀ, ਕਿਤੇ ਰਿਫਿਊਜ਼ਲ ਨਾ ਆ ਜੇ ਉਹਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਦਾਂ ਦਾ ਨਹੀਂ ਸੋਚੀਦਾ। ਪਰ ਨਾ ਇੱਕ ਗੱਲ ਮੇਰੇ ਦਿਮਾਗ ਵਿੱਚ ਵੀ ਚੱਲਣ ਡਈ ਆ, ਜੇ ਕਿਤੇ ਨਾ ਦਲਜੀਤ ਦਾ ਵੀ ਨਾਲ ਹੀ ਕੰਮ ਬਣ ਜਾਂਦਾ ਤੇ ਸਭ ਤੋਂ ਵਧੀਆ ਹੋਣਾ ਸੀਗਾ। ਚੱਲ ਦੋਵੇਂ ਜਾਣੇ ਚੱਲ ਜਾਂਦੇ, ਮਗਰ ਸਾਨੂੰ ਵੀ ਫੀਸਾਂ ਫਾਸਾਂ ਦਾ ਫਿਕਰ ਨਾ ਹੁੰਦਾ। ਇੱਕ ਜਾਣਾ ਪੜ੍ਹਦਾ ਤੇ ਦੂਜਾ ਜਾਣਾ ਆਪੇ ਨਾ ਕੰਮ ਕੁਮ ਕਰ ਲੈਂਦਾ ਉੱਥੇ।
ਆਹੋ, ਗੱਲ ਤੇ ਤੇਰੀ ਸਹੀ ਆ, ਪਰ ਹੁਣ ਉਹਦੇ ਭਰਾ ਨੇ ਫਾਈਲ ਲਵਾਈ ਆ, ਹੁਣ ਕੁਝ ਕਹਿ ਵੀ ਨਹੀਂ ਸਕਦੇ ਅਸੀਂ ਉਹਨਾਂ ਨੂੰ।
ਕਹਿਣਾ ਹੀ ਕੀ ਆ, ਜਦੋਂ ਏਜੰਟ ਉਹਨਾਂ ਨੇ ਲੱਭਿਆ ਵਾ ਤੇ ਉਹਨੇ ਉਹਨਾਂ ਦੀ ਗੱਲ ਮੰਨਣੀ ਆ, ਸਾਡੀ ਥੋੜ੍ਹਾ ਮੰਨਣੀ ਆ। ਅਸੀਂ ਤਾਂ ਹੁਣ ਨਾ ਆਪੇ ਦੋਵੇਂ ਜੀ ਗੱਲ ਕਰਨ ਡਏ ਆ ਨਾ, ਜਿੰਨਾ ਚਿਰ ਹੁਣ ਮੁੰਡਾ ਬਾਹਰ ਨਹੀਂ ਜਾਂਦਾ ਓਨਾ ਚਿਰ ਫਿਕਰ ਜਿਹਾ ਤਾਂ ਲੱਗਾ ਹੀ ਰਹਿਣਾ ਵਾ ਨਾ। ਜਿੱਦਾਂ ਮਰਜ਼ੀ ਆ, ਕੁੜੀ ਤੇ ਸੌ ਵਾਰਾਂ ਚੰਗੀ ਆ, ਪਰ ਜਦੋਂ ਨਾ ਆਲੇ ਦੁਆਲੇ ਦੀਆਂ ਗੱਲਾਂ ਸੁਣੀਦੀਆਂ ਨਾ, ਮਨ ਬੜਾ ਡਰਦਾ ਵਾ।
ਉਹ ਮੈਂ ਦਲਜੀਤ ਨੂੰ ਉਦੋਂ ਕਿਹਾ ਤਾਂ ਹੈਗਾ ਸੀ, ਉਹ ਮੈਂ ਕਿਹਾ ਤੂੰ ਇੱਦਾਂ ਕਰ, ਉਹਨੂੰ ਕਹਿ ਵੀ ਏਜੰਟ ਅਸੀਂ ਆਪ ਹੀ ਕਰ ਲੈਂਦੇ ਆ। ਜੇ ਪੈਸੇ ਅਸੀਂ ਲਾਉਣੇ ਆ ਤੇ ਏਜੰਟ ਨਹੀਂ ਲੱਭ ਸਕਦੇ ਅਸੀਂ ਆਪਣਾ?
ਲੱਭ ਤੇ ਅਸੀਂ ਸਕਦੇ ਹਾਂ, ਪਰ ਇਹ ਨਾ ਟਾਈਮ ਹੀ ਇਦਾਂ ਦਾ ਸੀ, ਸਾਨੂੰ ਚੁੱਪ ਰਹਿਣਾ ਹੀ ਪੈਣਾ ਸੀ। ਜੇ ਅਸੀਂ ਬੋਲਦੇ, ਕੋਈ ਗੱਲ ਕਰਦੇ ਨਾ, ਫਿਰ ਕੰਮ ਖਰਾਬ ਹੋ ਜਾਣਾ ਸੀਗਾ। ਤਾਂ ਕਰਕੇ ਮੈਂ ਚੁੱਪ ਕੀਤੀ ਰਹੀ। ਦਲਜੀਤ ਵਿਚਾਰੇ ਨੇ ਨਾ ਬਥੇਰਾ ਮੱਥਾ ਮਾਰਿਆ ਸੀ ਵੀ ਕੋਈ ਗੱਲ ਨਹੀਂ, ਏਜੰਟ ਅਸੀਂ ਆਪ ਕਰ ਲੈਂਦੇ ਆ। ਸੰਦੀਪ ਕਹਿੰਦੀ ਸੀਗੀ ਵੀ ਮੇਰੇ ਭਰਾ ਦੀ ਵਾਕਬੀ ਬੜੀ ਆ, ਕੋਈ ਗੱਲ ਨਹੀਂ, ਉਹਨੇ ਆਪੇ ਸਾਰੀ ਗੱਲ ਕਰ ਲੈਣੀ ਆ। ਹੁਣ ਨਾ ਜਿੱਦਾਂ ਦਾ ਸਮਾਂ ਚੱਲਣ ਡਿਆ ਨਾ, ਡਰ ਵੀ ਲੱਗਦਾ ਸੀ। ਉਹ ਫਿਰ ਵਿਚਾਰਾ ਚੁੱਪ ਕਰ ਗਿਆ ਵੀ ਜੇ ਜ਼ਿਆਦਾ ਵੀ ਮੈਂ ਬੋਲਿਆ, ਇਹ ਨਾ ਹੋਵੇ ਵੀ ਇਹ ਔਖੀ ਹੋ ਜੇ, ਵੀ ਮੇਰੇ ਭਰਾ ਨੇ ਕਹਿਣਾ ਸੀ ਏਜੰਟ ਨੂੰ ਤੇ ਤੁਸੀਂ ਕਹਿ ਤਾ ਮੇਰੇ ਭਰਾ ਦੀ ਬੇਇੱਜ਼ਤੀ ਹੋਈ ਆ। ਬੜਾ ਕੁਝ ਵੇਖਣਾ ਪੈਂਦਾ ਵਾ। ਚੱਲ ਕੋਈ ਗੱਲ ਨਹੀਂ, ਡਰ ਤੇ ਹੈ ਹੀ ਆ, ਸੱਦ ਲੂਗੀ, ਕੁੜੀਆਂ ਵਰਗੀ ਕੁੜੀ ਨੀਗੀ, ਵੇਖਣ ਨੂੰ ਤਾਂ ਚੰਗੀ ਲੱਗਦੀ ਆ। ਅਕਸਰ ਸਾਡੇ ਘਰ ਆਈ ਨੂੰ ਵੀ ਟਾਈਮ ਹੋ ਗਿਆ ਵਾ, ਧੀ ਪੁੱਤ ਦਾ ਪਤਾ ਲੱਗ ਹੀ ਜਾਂਦਾ ਵਾ।
ਓਏ ਇਹ ਤੇ ਤੇਰੀ ਗੱਲ ਠੀਕ ਆ, ਪਰ ਜਿੰਨਾ ਚਿਰ ਸਾਡੇ ਮੁੰਡੇ ਨੂੰ ਸਾਦੀ ਨਹੀਂ ਆ, ਓਨਾ ਚਿਰ ਕੀ ਭਰੋਸਾ ਵਾ?
ਏਦਾਂ ਨਾ ਇੱਕੋ ਗੱਲ ਸੋਚੀ ਜਾਓਗੇ ਨਾ ਤੇ ਕੀ ਫਾਇਦਾ ਵਾ? ਹੱਸ ਖੇਡ ਕੇ ਟਾਈਮ ਕੱਢੋ, ਇਦਾਂ ਨਹੀਂ ਕਰੀਦਾ ਹੁੰਦਾ। ਜੇ ਇਦਾਂ ਕਰੋਗੇ ਨਾ, ਬੱਚਿਆਂ ਦੇ ਮਨ ਵਿੱਚ ਹੀ ਆਊਗੀ ਵੀ ਡੈਡੀ ਪਤਾ ਨਹੀਂ ਕਿਉਂ ਚੁੱਪ ਚੁੱਪ ਆ।
ਤੂੰ ਨਾ ਸੰਦੀਪ ਨੂੰ ਥੋੜਾ ਸਮਝਾਇਆ ਕਰ ਵੀ ਪੁੱਤ ਜੇ ਬਾਹਰ ਚਲ ਜਾਏਂਗੀ ਨਾ, ਇਹਨੂੰ ਜਾ ਕੇ ਦਲਜੀਤ ਨੂੰ ਵੀ ਸੱਦ ਲਈ।
ਕੋਈ ਗੱਲ ਨਹੀਂ, ਉਹਨੂੰ ਮੈਂ ਸਮਝਾਉਂਦੀ ਵੀ ਆ, ਮੈਂ ਫੇਰ ਕਹੂੰਗੀ ਵੀ ਇਹ ਆ ਜੇ ਇਹ ਚੱਲ ਜੂਗਾ ਨਾ, ਇਹ ਆਪੇ ਕੰਮ ਕਰੂਗਾ ਤੇ ਤੇਰੀਆਂ ਫੀਸਾਂ ਤਾਰੀ ਜਾਊਗਾ। ਉੱਦਾਂ ਇੱਥੋਂ ਖਰਚਾ ਘੱਲਣਾ ਨਾ ਬੜਾ ਔਖਾ ਵਾ, ਕਿਸੇ ਤਰੀਕੇ ਨਾਲ ਹੀ ਕਹਿਣਾ ਹੁੰਦਾ ਵਾ। ਤੇ ਜੇ ਤੁਸੀਂ ਚੁੱਪ ਰਹੇ ਤੇ ਮੁੰਡੇ ਨੇ ਵੀ ਕਹਿਣਾ ਵਾ ਖਰੇ ਪੈਸੇ ਲੱਗਣੇ ਆ, ਡੈਡੀ ਤਾਂ ਕਰਕੇ ਚੁੱਪ ਆ।
ਉਹ ਨਹੀਂ ਨਹੀਂ, ਘਾਤ ਨਹੀਂ ਮੈਂ ਚੁੱਪ ਕਰਦਾ। ਇਹ ਤਾਂ ਚੱਲ ਹੁਣ ਇੱਥੇ ਆਣ ਕੇ ਤੇ ਚੁੱਪ ਕਰਕੇ ਟਾਈਮ ਲੰਘਾਈਦਾ ਆਪਣਾ ਵੀ ਕੀ ਕਰਨਾ ਵਾ।
ਚਲੋ ਆਓ ਚੱਲੀਏ ਘਰ ਨੂੰ, ਐਵੇਂ ਡਏ ਜੇ ਇੱਥੇ।
ਆਹੋ ਚਲੋ।
ਬੜੀ ਟੈਨਸ਼ਨ ਜੀ 'ਚ ਬੈਠੇ ਜੇ, ਕੀ ਗੱਲ ਵਾ?
ਟੈਨਸ਼ਨ ਜੋਤ ਸਾਰੇ ਟੱਬਰ ਨੂੰ ਹੀ ਪਈ ਆ। ਸੰਦੀਪ ਦਾ ਵੀਜ਼ਾ ਆਉਣਾ ਸੀਗਾ, ਉਹ ਦਿਨ ਵੀ ਕਿੰਨੇ ਉੱਤੇ ਚਲ ਗਏ ਆ ਤੇ ਅਜੇ ਤੱਕ ਨਾ ਕੋਈ ਖਬਰ ਨਾ ਸਾਰ, ਨਾ ਉਹ ਦੱਸਦੇ ਹੀ ਕੁਛ ਲਵਲੀ ਹੁਣੇ। ਤੇ ਬੰਦਾ ਪੁੱਛੇ ਤੁਸੀਂ ਸਾਰੀ ਗੱਲ ਸਾਨੂੰ ਸਪਸ਼ਟ ਦੱਸੋ ਵੀ ਭਾਈ ਇੰਨਾ ਕੁ ਕੰਮ ਹੋ ਗਿਆ, ਇੰਨਾ ਕੁ ਰਹਿ ਗਿਆ।
ਟੈਨਸ਼ਨ ਤੇ ਹੈਗੀ ਆ, ਮੰਮੀ ਵੀ ਬੜੀ ਟੈਨਸ਼ਨ ਲੈਣ ਦੇ, ਪਰ ਕੀ ਕਰ ਸਕਦੇ ਆ, ਕੋਈ ਗੱਲ ਨਹੀਂ। ਤੁਹਾਨੂੰ ਵੀ ਪਤਾ ਹੁਣ ਕਿੰਨੇ ਰੌਲੇ ਜੇ ਚੱਲਣ ਡੇ ਆ, ਹੋ ਸਕਦਾ ਉਹਦੇ ਕਰਕੇ ਥੋੜਾ ਬਹੁਤਾ ਟਾਈਮ ਲੱਗਦਾ ਹੋਵੇ। ਮਨ ਨੂੰ ਹੀ ਸਮਝਾਉਣਾ ਵਾ।
ਉਹ ਇਹੋ ਤੇ ਗੱਲ ਤੁਹਾਡੀ ਠੀਕ ਵਾ, ਪਰ ਫਿਰ ਵੀ ਟੈਨਸ਼ਨ ਤੇ ਹੁੰਦੀ ਹੈ ਨਾ। ਆਪਣੇ ਹੱਥਾਂ 'ਚ ਸਾਰਾ ਕੰਮ ਹੁੰਦਾ, ਏਜੰਟ ਆਪਣਾ ਹੁੰਦਾ ਤੇ ਅਸੀਂ ਘੱਟੋ ਘੱਟ ਉਹਨੂੰ ਪੁੱਛਣ ਵਾਲੇ ਤੇ ਬਣਦੇ। ਹੁਣ ਨਾ ਉੱਥੇ ਜਾ ਕੇ ਕਿਸੇ ਨੂੰ ਪੁੱਛਣ ਜੋਗੇ, ਨਾ ਕਿਸੇ ਨੂੰ ਦੱਸਣ ਜੋਗੇ, ਸਮਝ ਨਹੀਂ ਆਉਂਦੀ ਕੀ ਬਣ ਡਿਆ ਸਾਡੇ ਨਾਲ ਕੀ ਨਹੀਂ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਮਨ 'ਚ ਟੈਨਸ਼ਨ ਤੇ ਬੜੀ ਆਉਂਦੀ ਆ, ਪਰ ਦੂਜੇ ਪਾਸੇ ਇਹ ਵੀ ਸੋਚੋ ਨਾ ਵੀ ਜਿੰਨੀਆਂ ਗੱਲਾਂ ਚੱਲਣ ਡੀਆਂ ਵਾ, ਹੋ ਸਕਦਾ ਦੋਵਾਂ ਦਾ ਇਕੱਠਿਆਂ ਦਾ ਬਣ ਜੇ ਜਾਂ ਫਿਰ ਟਾਈਮ ਲੱਗਣਾ ਹੋਵੇ।
ਇਕੱਠਿਆਂ ਦਾ ਬਹਾਨਾ ਹੀ ਨਹੀਂਗਾ ਯਾਰ। ਮੈਂ ਤੁਹਾਨੂੰ ਭਾਵੇਂ ਲਿਖ ਕੇ ਲੈ ਲਓ ਮੇਰੇ ਕੋਲ, ਅਸੀਂ ਕਹਿਣ ਤੇ ਨਹੀਂ ਇਹਨਾਂ ਨੂੰ ਇਕੱਠਿਆਂ ਦਾ, ਇਕੱਠਿਆਂ ਦਾ ਨਹੀਂਗਾ ਬਹਾਨਾ। ਫਿਰ ਵੀ ਮਿਲਿਆ ਵਰਤਿਆਂ ਪਤਾ ਲੱਗ ਜਾਂਦਾ ਜੀਆਂ ਦਾ।
ਚਲੋ
ਐਡੀ ਕਿਹੜੀ ਗੱਲ ਸੀ, ਅਸੀਂ ਨਿਆਣੇ ਹਾਂ ਇੱਥੇ ਬੈਠੇ, ਤਿੰਨ ਚਾਰ ਜਣੇ ਹਾਂ ਅਸੀਂ ਇੱਕੋ ਜਿਹੇ, ਸਾਡੇ ਵੀ ਏਜੰਟ ਵਾਕਫ ਹੈਗੇ ਆ, ਅਸੀਂ ਵੀ ਤਾਂ ਕੰਮ ਬਣਾ ਹੀ ਲੈਣਾ ਸੀ। ਪਰ ਨਾ ਭਰਾ ਨੇ ਵੀਜ਼ਾ ਲਵਾ ਕੇ ਦੇਣਾ, ਲਵਾ ਲਓ ਵੀਜ਼ਾ ਇੱਥੋਂ।
ਚਲੋ ਕੋਈ ਗੱਲ ਨਹੀਂ, ਤੁਸੀਂ ਬਹੁਤਾ ਵੀ ਗਲਤ ਨਾ ਸੋਚੋ। ਜੋ ਹੋਊਗਾ ਚੰਗਾ ਹੀ ਹੋਣਾ ਵਾ। ਜੋ ਸਾਡੀ ਕਿਸਮਤ 'ਚ ਵਾ ਉਹ ਸਾਨੂੰ ਮਿਲ ਜਾਣਾ, ਜੋ ਉਹਨਾਂ ਦੀ ਕਿਸਮਤ 'ਚ ਵਾ ਉਹਨਾਂ ਨੂੰ ਮਿਲ ਜਾਣਾ।
ਉਹ ਗੱਲ ਤੇ ਜੋ ਤੁਹਾਡੀ ਠੀਕ ਵਾ, ਪਰ ਕਿਸਮਤ ਦੇ ਭਰੋਸੇ ਨਾਲ ਸਭ ਕੁਝ ਛੱਡ ਸਕਦੇ। ਪਰ ਰੁਪਈਆ 30 ਲੱਖ ਲੱਗਣਾ ਵਾ, 30 ਲੱਖ ਜੇ ਕਿਤੇ ਖਰਾਬ ਹੋ ਗਿਆ ਨਾ ਤੇ ਅਸੀਂ ਪਤਾ ਕਿੰਨੀ ਪਿੱਛੇ ਡਿੱਗ ਜਾਣਾ ਜਾ ਕੇ।
ਵੇਖੋ ਜੀ, ਇਹ ਗੱਲਾਂ ਤੇ ਤੁਸੀਂ ਪਹਿਲਾਂ ਸੋਚਣੀਆਂ ਸੀ ਨਾ, ਜਦੋਂ ਸੰਦੀਪ ਨੂੰ ਆਈਲੈਟਸ ਜਾਂ ਪੀਟੀ ਵੱਲੋਂ ਕਿਹਾ ਸੀਗਾ, ਜਾਂ ਫਿਰ ਜਦੋਂ ਫਾਈਲ ਲਾਉਣੀ ਸ਼ੁਰੂ ਕੀਤੀ ਸੀਗੀ। ਹੁਣ ਤੇ ਸਾਰਾ ਕੁਝ ਅਸੀਂ ਉਹਨਾਂ ਦੇ ਹੱਥੀਂ ਆਪ ਦਿੱਤਾ ਵਾ, ਇਹ ਸਾਡੀ ਵੀ ਗਲਤੀ ਆ। ਜਾਂ ਤੇ ਉਦੋਂ ਥੋੜਾ ਬਹੁਤਾ ਅੜ ਜਾਂਦੇ, ਪਰ ਉਦੋਂ ਇਹ ਹੀ ਵੀ ਕੋਈ ਗੱਲ ਨਹੀਂ, ਜੇ ਕੰਮ ਬਣੂਗਾ ਤੇ ਸਾਡੇ ਮੁੰਡੇ ਦਾ ਵੀ ਨਾਲ ਹੀ ਬਣਨਾ। ਹੁਣ ਥੋੜਾ ਬਹੁਤਾ ਯਕੀਨ ਤੇ ਕਰਨਾ ਹੀ ਪੈਣਾ ਵਾ ਨਾ। ਜੇ ਹੁਣ ਕਹੀਏ ਵੀ ਉਹਨਾਂ ਨੂੰ ਸਿੱਧਾ ਜਾ ਕੇ ਪੁੱਛੀਏ ਤੇ ਰਿਸ਼ਤੇਦਾਰੀ ਖਰਾਬ ਹੁੰਦੀ ਆ। ਫਿਰ ਅਸੀਂ ਇਦਾਂ ਥੋੜੀ ਚਾਹੁੰਦੇ ਆ ਵੀ ਹੁਣ ਲੜਾਈਆਂ ਪੈ ਜਾਣ ਤੇ ਬਾਅਦ ਚੋਂ ਜਿਹੜਾ ਮੁੰਡੇ ਨੂੰ ਖੜਨਾ ਵਾ ਉਹ ਵੀ ਨਾ ਨਾਲ ਖੜਨ।
ਜੋ ਤੇ ਇਸੇ ਗੱਲ ਦਾ ਤੇ ਪਛਤਾਵਾ ਵਾ, ਸਾਨੂੰ ਚਾਹੀਦਾ ਸੀ ਪਹਿਲੇ ਦਿਨ ਤੋਂ ਹੀ ਉਹਨਾਂ ਦੇ ਹੱਥ 'ਚ ਕੱਖ ਨਾ ਦਿੰਦੇ।
ਮੈਂ ਸਗੋਂ ਆਪ ਹੀ ਆਪਣੇ ਮੂੰਹੋਂ ਹੀ ਕਿਹਾ, ਰਿਸ਼ਤੇਦਾਰੀ ਵੀ ਨਵੀਂ ਨਵੀਂ ਸੀ, ਸੰਦੀਪ ਵੀ ਜ਼ੋਰ ਪਾਉਂਦੀ ਸੀ, ਕਹਿੰਦੀ ਸੀ ਵੀ ਨਹੀਂ, ਮੇਰੇ ਵੀਰ ਨੇ ਹੀ ਕਰਨੇ ਸਾਰੇ ਕੰਮ ਜਿਹੜੇ ਕਰਨੇ ਆ।
ਹੂੰ।
ਅਸੀਂ ਵੀ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਪਰ ਹੁਣ 2-3 ਮਹੀਨਿਆਂ ਬਾਅਦ ਪਤਾ ਲੱਗਦਾ ਨਾ, ਜਦੋਂ ਮਿਲੀ ਗਿਲੀ ਦਾ ਵਾ ਇੱਕ ਦੂਜੇ ਨੂੰ ਪਤਾ ਫੇਰ ਹੀ ਲੱਗਦਾ। ਸਿਆਣੇ ਸੱਚ ਹੀ ਕਹਿੰਦੇ ਆ ਨਾ, ਜਾਂ ਰਾਹ ਪਿਆ ਜਾਣੀ ਹੈ ਜਾਂ ਵਾਹ ਪਿਆ ਜਾਣੀ ਹੈ। ਹੁਣ ਵਾਹ ਪਿਆ ਵਾ, ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਦਾ ਕਿ ਕਿੱਦਾਂ ਦੇ ਨੇ। ਜਿਹੜਾ ਬੰਦਾ ਸੱਚਾ ਹੁੰਦਾ ਨਾ, ਕੱਲੀ ਕੱਲੀ ਗੱਲ ਦੱਸਦਾ ਸਾਰੀ। ਇਹ ਤੇ ਕਿਤੇ ਫੋਨ ਕਰ ਲਈਏ, ਇਹ ਭਾਜੀ ਦੱਸਿਆ ਨਹੀਂ ਏਜੰਟ ਨੇ ਜੇ ਕੁਛ, ਕਿ ਬੰਦਾ ਪੁੱਛੇ ਏਜੰਟ ਕਾਹਦਾ ਜੇ ਤੁਹਾਨੂੰ ਪਤਾ ਨਹੀਂ ਲੱਗਾ ਅਜੇ ਤੱਕ ਤੇ।
ਕੋਈ ਨਹੀਂ, ਤੁਸੀਂ ਬਹੁਤੇ ਕਾਹਲੇ ਨਾ ਪਵੋ, ਮਨ 'ਚ ਫਿਕਰ ਤੇ ਹੈਗੀ ਆ, ਤੁਸੀਂ ਵੀ ਆਪਣੀ ਥਾਂ ਤੋਂ ਪਤਾ ਪੁਤਾ ਕਰਦੇ ਰਹੋ। ਜੇ ਕੋਈ ਗੱਲਬਾਤ ਹੁੰਦੀ ਆ ਤੇ ਉੱਥੇ ਬੰਦਾ ਰੋਕ ਲੈਂਦਾ ਵਾ ਇਹ ਗੱਲ ਨੂੰ, ਪਰ ਇਹ ਆ ਵੀ ਮਨ 'ਚ ਬਹੁਤੀ ਫਿਕਰ ਨਾ ਰੱਖੋ, ਇਹ ਨਾ ਹੋਏ ਕੰਮ ਬਣਾਉਂਦੇ ਬਣਾਉਂਦੇ ਰਿਸ਼ਤੇਦਾਰੀ ਵੀ ਜਾਂਦੀ ਰਵੇ, ਉਹ ਤੋਂ ਵੀ ਮਨ ਉੱਠ ਜੇ।
ਕੋਈ ਨਹੀਂ, ਲੱਗਦਾ ਨਾ ਕੋਈ ਪਤਾ ਤੇ ਫਿਰ ਦੱਸੂਗਾ ਤੁਹਾਨੂੰ। ਮੈਂ ਤਾਂ ਇਹੋ ਚਾਹੁੰਦਾ ਵੀ ਚੱਲ ਸਭ ਕੁਝ ਠੀਕ ਠਾਕ ਹੀ ਹੋਵੇ, ਗਲਤ ਨਾ ਹੋਵੇ।
ਕੋਈ ਨਹੀਂ, ਸਾਰਾ ਕੁਝ ਵਧੀਆ ਹੀ ਹੋਣਾ ਵਾ, ਫਿਕਰ ਨਾ ਕਰੋ।
ਮੇਰਾ ਇਰਾਦਾ ਵਾ ਇੱਕ ਵਾਰ ਸੰਦੀਪ ਨੂੰ ਪੁੱਛ ਹੀ ਲਵਾਂ, ਏਦਾਂ ਕਿੰਨੇ ਕੁ ਚਿਰ ਨਾ ਚੁੱਪ ਕਰਕੇ ਬੈਠੇ ਰਵਾਂਗੇ। ਚੱਲ ਹਾਂ ਨਾ ਦਾ ਕੋਈ ਨਾ ਕੋਈ ਜਵਾਬ ਦਊਗੀ, ਇਹ ਨਾ ਕਵੇ ਮੰਮੀ ਬਾਰ-ਬਾਰ ਇੱਕੋ ਗੱਲ ਹੀ ਕਰੀ ਜਾਣ ਡੇ ਆ। ਕੋਈ ਗੱਲ ਨਹੀਂ, ਜੇ ਕਹੂਗੀ ਤਾਂ ਸੁਣ ਲੂੰਗੀ, ਹੋਰ ਫਿਰ ਕੀ ਕਰਨਾ, ਅੰਦਰ ਹੀ ਹੋਣੀ ਆ। ਸੰਦੀਪ।
ਹਾਂਜੀ ਮੰਮੀ।
ਪੁੱਤ, ਮੈਂ ਪੁੱਛਣਾ ਸੀਗਾ ਵੀ ਆਇਆ ਉੱਧਰੋਂ ਕੋਈ ਫੋਨ, ਬਣੀ ਕੋਈ ਗੱਲ ਕਿ ਨਹੀਂ ਅਜੇ?
ਨਹੀਂ ਮੰਮੀ, ਹਜੇ ਤਾਂ ਨਹੀਂ ਫੋਨ ਆਇਆ। ਨਾਲ ਮੇਰੀ ਗੱਲ ਸੁਣੋ, ਤੁਸੀਂ ਬਾਰ-ਬਾਰ ਇੱਕੋ ਹੀ ਗੱਲ ਪੁੱਛੀ ਜਾਣ ਡੇ ਆ। ਜਦੋਂ ਕਿਤੇ ਫੋਨ ਆਊਗਾ ਨਾ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹੀ ਦੱਸੂੰਗੀ।
ਆ ਨਹੀਂ ਨਹੀਂ ਪੁੱਤ, ਇਹ ਗੱਲ ਨਹੀਂ ਗੀ ਵੀ ਬਾਰ-ਬਾਰ ਪੁੱਛੀ ਜਾਣ ਡਈ ਆ, ਫਿਰ ਵੀ ਫਿਕਰ ਹੁੰਦਾ ਵਾ ਮੈਨੂੰ। ਇਹ ਆ ਵੀ ਚੱਲ ਤੇਰਾ ਕੰਮ ਛੇਤੀ ਬਣ ਜੇ।
ਮੰਮੀ, ਤੁਹਾਡੇ ਨਾਲੋਂ ਜ਼ਿਆਦਾ ਟੈਨਸ਼ਨ ਮੈਨੂੰ ਆ। ਜਿਹਨੇ ਟੈਸਟ ਦਿੱਤਾ ਵਾ ਨਾ, ਉਹਨੂੰ ਜ਼ਿਆਦਾ ਟੈਨਸ਼ਨ ਹੁੰਦੀ ਆ। ਕੋਈ ਗੱਲ ਨਹੀਂ, ਜਦੋਂ ਵੀ ਫੋਨ ਆਉਂਦਾ ਵਾ ਨਾ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੂੰਗੀ ਮੈਂ।
ਚਲੋ ਠੀਕ ਆ, ਬਾਕੀ ਇਹ ਆ ਜੇ ਕੋਈ ਲੀੜਾ ਕੱਪੜਾ ਲਿਆਉਣ ਵਾਲਾ ਵਾ ਨਾ ਤੇ ਲੈ ਆ, ਕੋਈ ਚੀਜ਼ ਰਹਿ ਨਾ ਜਾਵੇ ਤੇਰੀ।
ਮੰਮੀ, ਮੈਂ ਸੋਚਣ ਡਈ ਪਹਿਲਾਂ ਉੱਧਰੋਂ ਪਤਾ ਲੱਗ ਹੀ ਜਾਵੇ, ਫੇਰ ਹੀ ਬਣਾਉਂਗੀ ਕੱਪੜੇ।
ਚੱਲ ਜਾਣਾ ਤੇ ਹੈ ਹੀ ਆ ਤੇ ਕੱਪੜੇ ਵੀ ਚਾਹੀਦੇ ਆ, ਮੁੜ ਕੇ ਯਕਦਮ ਪਤਾ ਲੱਗਾ ਤੇ ਇੰਨੀਆਂ ਚੀਜ਼ਾਂ ਕਿੱਦਾਂ ਲੈਣੀਆਂ ਵਾ, ਫਿਰ ਛੇਤੀ ਛੇਤੀ ਵਿੱਚ ਨਾ ਕਈਆਂ ਚੀਜ਼ਾਂ ਦਾ ਚੇਤਾ ਹੀ ਭੁੱਲ ਜਾਂਦਾ ਹੁੰਦਾ ਵਾ।
ਉਹ ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਸਭ ਕੁਝ ਹੋ ਜਾਊਗਾ।
ਪੁੱਤ, ਜਿਹੜੇ ਏਜੰਟ ਨੇ ਫਾਈਲ ਲਾਈ ਆ ਨਾ, ਉਹ ਹੈ ਤਾਂ ਵਧੀਆ ਵਾ ਨਾ, ਅੱਗੇ ਉਹਨੇ ਨਾ ਮੁੰਡੇ ਕੁੜੀਆਂ ਬਾਹਰ ਘੱਲੇ ਆ।
ਮੰਮੀ, ਮੈਂ ਤੁਹਾਨੂੰ ਕਿਹਾ ਤੇ ਹੈਗਾ ਵਾ, ਸਾਡੇ ਜਿੰਨੇ ਵੀ ਰਿਸ਼ਤੇਦਾਰ ਗਏ ਆ ਨਾ, ਉੱਥੋਂ ਹੀ ਗਏ ਆ।
ਤੁਸੀਂ ਕਿਉਂ ਟੈਨਸ਼ਨ ਲੈਣ ਡੇ ਆ? ਮੇਰੇ ਤੇ ਵਿਸ਼ਵਾਸ ਹੈ ਨਹੀਂ ਤੁਹਾਨੂੰ?
ਆਏ ਹਾਏ ਸੰਦੀਪ, ਤੇਰੇ ਤੇ ਵਿਸ਼ਵਾਸ ਵਾਲੀ ਗੱਲ ਨਹੀਂ ਗੀ ਕੋਈ ਵੀ ਹੈਗੀ। ਹੁਣ ਤੇ ਗੱਲ ਸਾਰੀ ਏਜੰਟ ਤੇ ਹੀ ਆ, ਤੇਰੇ ਤੇ ਤਾਂ ਕੋਈ ਗੱਲ ਹੀ ਨਹੀਂ ਗੀ। ਮੈਨੂੰ ਪੁੱਤ ਇਹ ਆ ਵੀ ਦਲਜੀਤ ਦਾ ਵੀ ਸੁਪਨਾ ਸੀ ਵੀ ਮੈਂ ਬਾਹਰ ਜਾਵਾਂ। ਚੱਲ ਤੂੰ ਜਾਵੇਂਗੀ ਤੇ ਛੇਤੀ ਛੇਤੀ ਉਹਨੂੰ ਵੀ ਸੱਦ ਲੇਂਗੀ, ਦੋਵੇਂ ਜਣੇ ਉੱਥੇ ਹੋਗੇ ਨਾ ਤਾਂ ਸਾਨੂੰ ਕੋਈ ਫਿਕਰ ਨਾ ਹੋਊਗਾ।
ਮੰਮੀ, ਤੁਸੀਂ ਗੱਲਾਂ ਹੀ ਉਦਾਂ ਦੀਆਂ ਕਰਨ ਡੇ ਆ, ਮੈਨੂੰ ਤਾਂ ਲੱਗਦਾ ਤੁਹਾਨੂੰ ਵਿਸ਼ਵਾਸ ਨਹੀਂ ਹੈਗਾ ਮੇਰੇ ਤੇ।
ਨਹੀਂ ਨਹੀਂ ਸੰਦੀਪ, ਇਦਾਂ ਦੀ ਪੁੱਤ ਕੋਈ ਗੱਲ ਨਹੀਂ ਗੀ। ਮੇਰੀ ਗੱਲ ਦਾ ਤੂੰ ਗੁੱਸਾ ਨਾ ਕਰ ਵੀ ਮੰਮੀ ਨੇ ਆਹ ਗੱਲ ਕਹੀ ਆ।
ਤੁਸੀਂ ਮੰਮੀ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰਾਂ ਪੁੱਛ ਲੈਂਦੇ ਆ, ਸੰਦੀਪ ਫੋਨ ਆਇਆ ਵਾ, ਸੰਦੀਪ ਫੋਨ ਆਇਆ ਵਾ। ਮੈਨੂੰ ਵੀ ਉਨੀ ਫਿਕਰ ਵਾ।
ਚੱਲ ਕੋਈ ਗੱਲ ਨਹੀਂ, ਐਵੇਂ ਤੂੰ ਖਿਝ ਨਾ। ਪਿੰਡੋਂ ਆਇਆ ਫੋਨ ਫਾਨ ਤੈਨੂੰ ਕੋਈ?
ਹਾਂਜੀ ਮੰਮੀ, ਠੀਕ ਠਾਕ ਆ ਸਾਰੇ।
ਅੱਛਾ ਅੱਛਾ, ਚੱਲ ਮੈਂ ਚਾਹ ਬਣਾਉਂਦੀ ਆ ਤੇ ਲਿਆਉਂਦੀ ਤੇਰੇ ਵਾਸਤੇ ਵੀ।
ਮੈਂ ਤਾਂ ਨਹੀਂ ਪੀਣੀ ਚਾਹ, ਤੁਸੀਂ ਪੀਣੀ ਤੇ ਵੇਖ ਲਓ।
ਚੱਲ ਠੀਕ ਆ।
ਇਹਨਾਂ ਨੂੰ ਬਸ ਆਪਣੀ ਟੈਨਸ਼ਨ ਪਈ ਆ, ਸਾਡਾ ਮੁੰਡਾ ਪਹਿਲਾਂ ਚੱਲ ਜੇ। ਨਹੀਂ, ਤੁਹਾਡਾ ਮੁੰਡਾ ਪਹਿਲਾਂ ਨਾ ਛੱਡ ਆਵਾਂ, ਆਪ ਬਾਅਦ ਚ ਚੱਲ ਜੂੰਗੀ। ਜਦੋਂ ਪੁੱਛਦੇ ਫੋਨ ਆਇਆ, ਜਦੋਂ ਪੁੱਛਦੇ ਫੋਨ ਆਇਆ। ਦਿਮਾਗ ਖਰਾਬ ਕੀਤਾ ਇਹਨਾਂ ਨੇ ਮੇਰਾ।
ਅੱਛਾ ਅੱਛਾ, ਵੀਜ਼ਾ ਆ ਗਿਆ ਵਾ? ਚਲੋ ਆਹ ਤੇ ਵਧੀਆ ਗੱਲ ਹੋ ਗਈ ਫਿਰ। ਹਾਂਜੀ ਹਾਂਜੀ, ਨਹੀਂ ਨਹੀਂ, ਵਧਾਈ ਬਣੀ ਆ ਕਿ ਬਣੀ ਕਿਉਂ ਨਹੀਂ। ਠੀਕ ਹੈ ਠੀਕ ਆ, ਕੋਈ ਨਹੀਂ ਭਾਜੀ, ਮੈਂ ਦੱਸ ਦੂੰਗਾ ਜਦੋਂ ਵੀ ਟਿਕਟ ਕਰਾਉਣੀ ਹੋਊਗੀ ਨਾ, ਮੈਂ ਦੱਸ ਦੂੰਗਾ। ਠੀਕ ਆ ਜੀ, ਠੀਕ ਆ, ਓਕੇ। ਲੈ ਸੰਦੀਪ ਦਾ ਤੇ ਵੀਜ਼ਾ ਆ ਗਿਆ ਵਾ। ਇੱਦਾਂ ਕਰਨਾ, ਰੁਪਿੰਦਰ ਨੂੰ ਦੱਸਦਾ। ਰੁਪਿੰਦਰ, ਉਹ ਆਹ ਗੱਲ ਸੁਣ ਆਣ ਕੇ। ਵੇਖੀ ਕਿੱਦਾਂ ਖੁਸ਼ ਹੁੰਦੀ ਆ। ਚੱਲ ਸਾਡਾ ਵੀ ਸੁਪਨਾ ਕਿਤੇ ਬਾਹਰ ਜਾਣ ਦਾ ਪੂਰਾ ਹੋ ਜਾਊਗਾ।
ਹਾਂਜੀ।
ਕੀ ਡਈ ਕਰਨ?
ਕੁਛ ਵੀ ਨਹੀਂ ਕਰਨਾ ਕੀ ਸੀ, ਸਫਾਈ ਜਿਹੀ ਡਈ ਸੀ ਕਰਨ ਅੰਦਰ।
ਉਹ ਮੇਰੀ ਗੱਲ ਸੁਣ, ਖੁਸ਼ਖਬਰੀ ਆ ਇੱਕ।
ਹਾਂਜੀ। ਕਾਹਦੀ?
ਵੀਜ਼ਾ ਆ ਗਿਆ ਸੰਦੀਪ ਦਾ।
ਅੱਛਾ।
ਆਹੋ, ਮੈਨੂੰ ਫੋਨ ਆਉਣ ਡਿਆ ਸੀ।
ਚੱਲ ਫਿਰ ਤੇ ਬੜੀ ਖੁਸ਼ੀ ਵਾਲੀ ਗੱਲ ਵਾ। ਸੱਚੀ ਆਹ ਵਾਲੀ ਗੱਲ ਦੱਸ ਕੇ ਨਾ ਸੱਚੀ ਬੜਾ ਹੀ ਵਧੀਆ ਹੋਇਆ ਵਾ ਕਿ ਕੁੜੀ ਦਾ ਵੀਜ਼ਾ ਆ ਗਿਆ ਵਾ।
ਵੀ ਆਹੋ ਤੇ ਹੋਰ ਕੀ ਆ। ਉਹ ਕਿਤੇ ਕਿਤੇ ਅਸੀਂ ਵੀ ਬਾਹਰ ਚੱਲ ਜਾਂਗੇ।
ਬਸ ਇਹੋ ਉਡੀਕ ਸੀ ਉਦਣ ਦੀ ਵੀ ਚੱਲ ਕੀ ਗੱਲ ਬਣਦੀ ਕੀ ਨਹੀਂ ਬਣਦੀ। ਸੱਚੀ ਆ ਤੇ ਬੜਾ ਹੀ ਵਧੀਆ ਹੋ ਗਿਆ ਵਾ, ਬਾਹਰ ਚਲ ਗਈ ਨਾ।
ਵੀ ਆਹੋ। ਬੱਚਾ ਚੱਲ ਇਹ ਸੀ ਵੀ ਏਜੰਟ ਅਸੀਂ ਆਪਣਾ ਲੱਭਾ ਸੀ ਤੇ ਤਾਂ ਇੰਨੀ ਛੇਤੀ ਕੰਮ ਹੋ ਗਿਆ ਵਾ।
ਹਾਂਜੀ।
ਤੇ ਜੇ ਕਿਤੇ ਉਹ ਲਾ ਦਿੰਦੇ ਫਾਈਲ ਤੇ ਹੋ ਸਕਦਾ ਮੁੰਡੇ ਦਾ ਵੀ ਨਾਲ ਹੀ ਬਣ ਜਾਂਦਾ।
ਉਹੀ ਤੇ ਮੈਂ ਤੁਹਾਨੂੰ ਕਹਿੰਦੀ ਸੀ ਪਹਿਲਾਂ, ਚੱਲ ਇਹ ਆ ਵੀ ਹੁਣ ਇਹਨਾਂ ਪਤਾ ਹੈਗਾ ਵਾ ਨਾ ਵੀ ਕੁੜੀ ਆਪਣੀ ਇਕੱਲੀ ਨੇ ਜਾਣਾ ਵਾ ਤੇ ਮੁੜ ਕੇ ਸਾਨੂੰ ਖੜਨ ਵਾਲੀ ਬਣੂਗੀ, ਤੇ ਜੇ ਕਿਤੇ ਉਹ ਨਾਲ ਚੱਲ ਜਾਂਦੇ ਤਾਂ ਉਹਨਾਂ ਨੇ ਸਾਨੂੰ ਉੱਥੇ ਜਾਣ ਦੇਣਾ ਸੀ?
ਆਹ ਕੋਈ ਨਹੀਂ, ਸੰਦੀਪ ਨੂੰ ਫੋਨ ਲਾ ਕੇ ਦੱਸੀ ਹੁਣ।
ਕੋਈ ਗੱਲ ਨਹੀਂ ਆ, ਮੈਂ ਸੰਦੀਪ ਨਾਲ ਵੀ ਗੱਲ ਕਰਦੀ ਆ ਇੱਕ ਵਾਰ ਵੀ ਹੁਣ ਕਰ ਤਿਆਰੀ ਤੁਰੀ ਤੇ ਮੈਂ ਟਾਈਮ ਨਾਲ ਨਿਕਲ ਜਾ।
ਆਹ। ਆਹੋ। ਉਹਨੂੰ ਇਹ ਪੁੱਛੀ ਵੀ ਟਿਕਟ ਟੁਕਟ ਕਦੋਂ ਦੀ ਕਰਾਉਣੀ ਆ, ਤੇ ਉਸ ਹਿਸਾਬ ਨਾਲ ਸਾਨੂੰ ਦੱਸ ਦੀ, ਫਿਰ ਮੈਂ ਕਹਿ ਦੂੰਗਾ ਉਹਨੂੰ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਆ, ਬਸ ਥੋੜੇ ਕੁ ਦਿਨਾਂ ਦੀ ਗੱਲ ਵਾ।
ਆਹੋ।
ਜਦੋਂ ਟਿਕਟ ਕਰਾ ਲਈ ਤੇ ਕੁੜੀ ਨੇ ਬਾਹਰ ਚੱਲ ਜਾਣਾ ਵਾ, ਤਾਂ ਸਮਝ ਲਓ ਆਪਣੀ ਮਗਰੇ ਤਿਆਰੀ ਆ।
ਚੱਲ ਮੰਮੀ ਨੂੰ ਵੀ ਦੱਸ ਦੀ ਅੰਦਰ ਜਾ ਕੇ ਹੌਸਲੇ ਜੇ ਨਾਲ ਵੀ ਹੋਰ ਕਿਸੇ ਨਾਲ ਗੱਲ ਨਾ ਕਰਿਓ।
ਨਹੀਂ ਨਹੀਂ, ਇਹ ਗੱਲ ਜਿਹੜੀ ਆ ਨਾ ਹਾਲੇ ਪਰਦੇ ਵਿੱਚ ਹੀ ਰੱਖੋ।
ਆਹੋ।
ਤੁਹਾਨੂੰ ਵੀ ਪਤਾ ਵਾ, ਆਂਢ ਗੁਆਂਢ ਜਿਹੜੇ ਆ ਨਾ ਉਹ ਕਿਹੜੇ ਵੇਖ ਕੇ ਜਰਦੇ ਆ ਵੀ ਇਹਨਾਂ ਦੀ ਕੁੜੀ ਬਾਹਰ ਚੱਲ ਚੱਲੀ ਆ।
ਓਏ ਆਹੋ ਤੇ ਹੋਰ ਕੀ ਆ, ਸਾਰੇ ਇਦਾਂ ਹੀ ਆ ਕਿ।
ਤੁਹਾਨੂੰ ਵੀ ਪਤਾ ਵਾ, ਆੜੀ ਚਾਚੀ ਆ ਨਾ ਆਪਣੀ, ਇਹ ਉਦੋਂ ਗੱਲਾਂ ਕਰਦੇ ਹੁੰਦੇ ਸੀ, ਕਹਿੰਦੇ ਸੀ ਲੈ ਇਹਨਾਂ ਦੀ ਕੁੜੀ ਨੇ ਕਿੱਥੇ ਬਾਹਰ ਜਾਣਾ ਵਾ, ਗੱਲਾਂ ਜੋਗੀ ਆ। ਤੇ ਮੈਂ ਕਿਹਾ ਹੁਣ ਪਤਾ ਲੱਗੂ ਨਾ, ਇਹਨੂੰ ਉਦੋਂ ਹੀ ਦੱਸਣਾ ਵਾ ਜਿੱਦਣ ਕੁੜੀ ਬਾਹਰ ਪਹੁੰਚ ਗਈ, ਪਹਿਲਾਂ ਇਹਨੂੰ ਨਹੀਂ ਦੱਸਣਾ।
ਆਪਣੇ ਨਿਆਣੇ ਤੇ ਇੱਥੇ ਤੁਰੇ ਫਿਰਦੇ ਆ, ਲੋਕਾਂ ਨੂੰ ਗੱਲਾਂ ਕਰਦੀ ਫਿਰਦੀ ਏ।
ਉਹ ਆਪਣਿਆਂ ਨੂੰ ਨਹੀਂ ਕੋਈ ਵੀ ਕਹਿੰਦਾ, ਕਿਸੇ ਦਿਆਂ ਨੂੰ ਗੱਲਾਂ ਹੁੰਦੀਆਂ ਵਾ। ਭਾਵੇਂ ਜਿੱਦਾਂ ਮਰਜ਼ੀ ਆ, ਫਿਰ ਵੀ ਸਾਡੀ ਕੁੜੀ ਆ, ਵੇਖ ਕੇ ਦੁੱਖ ਤੇ ਆਉਂਦਾ ਸੀ ਨਾ।
ਉਹ ਤੂੰ ਟੈਨਸ਼ਨ ਨਾ ਲੈ, ਸੰਦੀਪ ਨੇ ਸਾਨੂੰ ਮਹੀਨੇ ਦੋਵਾਂ ਮਹੀਨੇ ਬਾਅਦ ਸੱਦ ਲੈਣਾ ਵਾ ਉੱਥੇ।
ਉਹ ਜਦੋਂ ਅਸੀਂ ਚਲ ਗਏ ਨਾ, ਫਿਰ ਤੇ ਅੱਖਾਂ ਅੱਡੀਆਂ ਰਹਿ ਜਾਣੀਆਂ ਇਹਨਾਂ ਦੀਆਂ ਵੀ ਲੈ ਭਰਾ ਭਰਜਾਈ ਨੂੰ ਵੀ ਲੈ ਗਈ ਆ ਨਾਲ।
ਆਹ। ਜਿੰਨਾ ਚਿਰ ਸਾਡਾ ਕੰਮ ਨਹੀਂ ਨਾ ਬਣਦਾ, ਉਨਾ ਚਿਰ ਕਿਸੇ ਨੂੰ ਨੀ ਗਾ ਦੱਸਣਾ, ਠੀਕ ਆ ਨਾ?
ਆਪਾਂ ਕਿਸੇ ਕੋ ਨਾਂ ਲੈਣਾ ਹੀ ਨਹੀਂ ਆ ਤੇ ਨਾ ਲੈਣ ਦੀ ਲੋੜ ਹੀ ਆ।
ਆਹ ਇਹ ਗੱਲ ਦਾ ਖਿਆਲ ਰੱਖਿਓ, ਜਿਹੜਾ ਮਰਜ਼ੀ ਵੀ ਘਰ ਆਣ ਕੇ ਪੁੱਛੇ ਨਾ ਵੀ ਕੁੜੀ ਗਈ ਬਾਹਰ ਕਿ ਨਹੀਂ ਗਈ, ਇਹੋ ਕਹਿਣਾ ਵਾ ਵੀ ਅਜੇ ਫਾਈਲ ਲਾਈ ਆ।
ਨਾ, ਬਾਕੀ ਕੋਈ ਗੱਲ ਨਹੀਂ ਆ, ਸਾਰੇ ਕੰਮ ਵੇਖ ਲਓ ਹੋ ਹੀ ਜਾਂਦੇ ਆ। ਇਹ ਆ ਕਿ ਬੰਦੇ ਨੂੰ ਸਬਰ ਚਾਹੀਦਾ ਵਾ ਥੋੜਾ। ਤੇ ਚਲੋ ਤੁਰੇ ਰਹੇ ਸੀ ਤੇ ਇੱਥੇ ਤੱਕ ਪਹੁੰਚ ਹੀ ਗਏ ਆ।
ਓਏ ਆਹੋ ਚੱਲ, ਸਾਨੂੰ ਤੇ ਇਹ ਆ ਵੀ ਅਸੀਂ ਪੈਸਾ ਵੀ ਕੋਈ ਨਹੀਂ ਲਾਉਣਾ, ਕੱਲੀਆਂ ਟਿਕਟਾਂ ਹੀ ਹੋਣੀਆਂ ਸਾਡੀਆਂ।
ਉਹ ਚੰਗਾ ਵਾ ਸਗੋਂ, ਇੰਨੇ ਪੈਸੇ ਲਾਏ ਵੀ ਨਹੀਂ ਜਾਂਦੇ ਘਰੋਂ, ਤੁਹਾਨੂੰ ਵੀ ਪਤਾ ਵਾ ਲੱਖਾਂ ਦੇ ਹਿਸਾਬ ਨਾਲ ਪੈਸੇ ਕੱਢਣੇ ਸੌਖੇ ਪਏ ਆ?
ਓਏ ਆਹੋ, ਇਹ ਤੇ ਹੈ ਹੀ ਆ। ਤੇ ਜਾ ਜਾ ਕੇ ਮੰਮੀ ਨੂੰ ਦੱਸ ਤੇ ਨਾਲੇ ਸੰਦੀਪ ਨੂੰ ਫੋਨ ਕਰਕੇ ਦੱਸ ਦੀ।
ਨਾ। ਚਲੋ ਕੋਈ ਗੱਲ ਨਹੀਂ ਆ, ਮੈਂ ਕਰਦੀ ਗੱਲ ਉਹਨਾਂ ਨਾਲ ਵੀ।
ਆਹ। ਚੱਲ ਅਸੀਂ ਦੋਵੇਂ ਜੀ ਬਾਹਰ ਚੱਲ ਜਾਈਏ ਬਸ, ਮੁੰਡੇ ਨੂੰ ਸੱਦਣਾ ਨਹੀਂ ਸੱਦਣਾ ਉਹ ਤੇ ਉਹਦੀ ਮਰਜ਼ੀ ਆ, ਨਾ ਵੀ ਸੱਦੇ ਉਹਨਾਂ ਸਾਨੂੰ ਕੀ ਕਰ ਲੈਣਾ ਵਾ, ਜਦੋਂ ਇੱਕ ਵਾਰੀ ਬਾਹਰ ਚੱਲ ਗਏ ਤੇ।
ਸੱਚੀ ਵੀਰ ਜੀ, ਆਹ ਸੁਣ ਕੇ ਨਾ ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਰਦੀ ਹਾਂ ਮੈਂ ਇਹਨਾਂ ਨਾਲ ਗੱਲ। ਚਲੋ ਠੀਕ ਆ, ਠੀਕ ਆ ਵੀਰ ਜੀ। ਸੱਚੀ ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਚੱਲ ਖੜਨਾ ਤੇ ਹੈਗਾ ਨਹੀਂ ਇਹਨੂੰ ਨਾਲ, ਦੱਸਣਾ ਤੇ ਪੈਣਾ ਹੀ ਆ, ਮਾੜੀ ਮੋਟੀ ਖੁਸ਼ੀ ਤੇ ਮਨਾਉਣੀ ਪੈਣੀ ਆ। ਬੋਲਦੇ ਨਹੀਂ, ਮੇਰੀ ਗੱਲ ਸੁਣਿਓ।
ਸੰਦੀਪ ਬੁਲਾਉਣ ਡੇ?
ਹਾਂਜੀ।
ਨਾਲ ਕਿਹਦਾ ਫੋਨ ਆਉਣ ਡਿਆ ਸੀ? ਬੜੀ ਉੱਚੀ ਉੱਚੀ ਗੱਲ ਕਰਨ ਡੇ।
ਖੁਸ਼ਖਬਰੀ ਆ।
ਹਾਂਜੀ।
ਵੀਰ ਜੀ ਦਾ ਫੋਨ ਆਇਆ ਸੀ ਤੇ ਵੀਜ਼ਾ ਆ ਗਿਆ ਵਾ।
ਅੱਛਾ। ਲੈ ਫਿਰ ਤਾਂ ਵਧਾਈਆਂ ਹੋਣ ਤੈਨੂੰ।
ਤੁਹਾਨੂੰ ਬਹੁਤ ਬਹੁਤ ਕੇ।
ਚੱਲ ਵਧੀਆ ਸੰਦੀਪ, ਹੋਰ ਕੀ ਚਾਹੀਦਾ ਵਾ?
ਤੁਹਾਨੂੰ ਮੈਂ ਕਿਹਾ ਸੀ ਨਾ ਕਿ ਹੌਸਲਾ ਰੱਖੋ, ਸਭ ਕੁਝ ਠੀਕ ਹੀ ਹੋਣਾ ਵਾ।
ਸੰਦੀਪ, ਮੇਰੀ ਇੱਕ ਗੱਲ ਮੰਨੇਗੀ?
ਹਾਂਜੀ, ਦੱਸੋ।
ਮੈਂ ਤੈਨੂੰ ਇਹੋ ਗੱਲ ਕਹਿਣੀ ਸੀ, ਮੈਂ ਤੇਰੇ ਤੇ ਨਾ ਬੜਾ ਹੀ ਯਕੀਨ ਕੀਤਾ ਵਾ। ਤੈਨੂੰ ਵੀ ਪਤਾ ਵਾ ਘਰਦਿਆਂ ਨੇ ਕਿੰਨੇ ਪੈਸੇ ਲਾਏ ਆ, ਹਨਾ? ਤੂੰ ਮੇਰਾ ਯਕੀਨ ਨਾ ਤੋੜੀ ਚੰਗਾ, ਤੇ ਮੈਨੂੰ ਬੁਲਾ ਲਵੀਂ ਚੰਗਾ ਉੱਥੇ।
ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈਗਾ ਵਾ ਕਿ ਨਹੀਂ ਹੈਗਾ, ਇਹ ਗੱਲ ਦੱਸੋ ਮੈਨੂੰ।
ਸੰਦੀਪ, ਯਕੀਨ ਹੈਗਾ, ਫੇਰ ਹੀ ਤੇਰੇ ਤੇ ਪੈਸੇ ਲਾਏ ਇਹਨੇ। ਹੁਣ ਇਦਾਂ ਕਰੀ, ਮੈਨੂੰ ਨਾ ਲੋਕਾਂ ਦੇ ਹਾਸਿਆਂ ਜੋਗਾ ਨਾ ਰਹਿਣ ਦੀ, ਠੀਕ ਹੈ ਨਾ?
ਤੇ ਬਸ ਫਿਰ।
ਤੈਨੂੰ ਵੀ ਪਤਾ ਵਾ ਲੋਕੀ ਤਾਂ ਕਿੰਨੀਆਂ ਗੱਲਾਂ ਕਰਦੇ ਆ, ਜੇ ਇਦਾਂ ਦੇ ਕੇਸ ਆਉਂਦਾ ਕਿਤੇ।
ਉਹ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਇਦਾਂ ਦੀ ਨਹੀਂ ਹੈਗੀ, ਠੀਕ ਆ ਨਾ? ਮੈਨੂੰ ਤੇ ਪਹਿਲਾਂ ਜਾ ਲੈਣ ਦਿਓ, ਫਿਰ ਤੁਹਾਨੂੰ ਵੀ ਲੈ ਜਾਊਂਗੀ।
ਠੀਕ ਹੈ। ਚੱਲ ਕੋਈ ਗੱਲ ਨਹੀਂ, ਇਦਾਂ ਕਰ, ਹੁਣ ਟਿਕਟ ਦੀ ਤਿਆਰੀ ਕਰੀਏ, ਠੀਕ ਹੈ ਨਾ? ਤੇ ਆਪਣਾ ਨਾ ਸਮਾਨ ਸਮੂਨ ਲੈ ਕੇ ਆਈਏ।
ਉਹ ਤੇ ਲਿਆਉਣਾ ਹੀ ਆ। ਅੱਜ ਹੀ ਮੰਮੀ ਮੈਨੂੰ ਕਹਿਣ ਡੇ ਸੀ ਕਿ ਸਮਾਨ ਸਮੂਨ ਲੈ ਆਓ। ਮੈਂ ਕਿਹਾ ਪਤਾ ਲੱਗ ਲੈਣ ਦਿਓ ਇੱਕ ਵਾਰੀ, ਫੇਰ ਹੀ ਜਾਵਾਂਗੇ।
ਚੱਲ ਇਹ ਆ, ਹੁਣ ਟਿਕਟ ਹੋ ਜਾਣੀ ਆ, ਬੈਗ ਬੂਗ ਲੈ ਕੇ ਆਈਏ, ਨਾਲ ਜਿਹੜੇ ਵੀ ਕੱਪੜੇ ਲੈਣੇ ਆ ਨਾ ਤੂੰ ਲੈ ਲੈ, ਠੀਕ ਹੈ ਨਾ?
ਚਲੋ ਠੀਕ ਹੈ, ਕੋਈ ਗੱਲ ਨਹੀਂ, ਤੇ ਮੰਮੀ ਨੂੰ ਵੀ ਮੈਂ ਦੱਸਦਾ।
ਚੱਲ ਦੱਸ ਦੇ, ਕੋਈ ਗੱਲ ਨੀ, ਆ ਜਾ।
ਸ਼ਹਿਰ ਨੂੰ ਜਾਂਦੇ ਨਿੱਕਾ ਮੋਟਾ ਜਿਹਾ ਸਮਾਨ ਲਿਆਉਣ ਵਾਲਾ ਸੀ।
ਕੋਈ ਨਹੀਂ, ਲੈ ਆਉਂਦੇ ਆ ਜਾ ਕੇ।
ਮੰਮੀ, ਵਧਾਈ ਹੋਵੇ ਤੁਹਾਨੂੰ।
ਹਾਂ ਪੁੱਤ। ਵਧਾਈ ਕਾਹਦੀ ਪੁੱਤ?
ਮੰਮੀ, ਵੀਜ਼ਾ ਆ ਗਿਆ ਵਾ।
ਲੈ ਆ ਤੇ ਬੜਾ ਹੀ ਵਧੀਆ ਹੋਇਆ। ਬੜੇ ਦਿਨਾਂ ਦੀ ਉਡੀਕ।
ਤੁਸੀਂ ਟੈਨਸ਼ਨ ਲੈਣ ਡੇ ਸੀ ਨਾ।
ਬੜਾ ਵਧੀਆ ਰਿਹਾ।
ਤੁਹਾਨੂੰ ਵਧਾਈਆਂ ਹੋਣ ਬਹੁਤ ਬਹੁਤ।
ਪੁੱਤ ਟੈਨਸ਼ਨ ਤਾਂ ਹੁੰਦੀ ਆ। ਦਲਜੀਤ, ਤੈਨੂੰ ਵਧਾਈ ਹੋਵੇ।
ਤੁਹਾਨੂੰ ਵੀ ਪੁੱਤ ਬਹੁਤੀਆਂ ਬਹੁਤੀਆਂ।
ਹਾਂਜੀ ਹਾਂਜੀ।
ਸੰਦੀਪ, ਫੇਰ ਤਾਂ ਪੁੱਤ ਵਧਾਈਆਂ ਹੋਣ। ਕਰੋ ਤਿਆਰੀ, ਲਿਆਓ ਲੀੜਾ ਕੱਪੜਾ ਖਰੀਦ ਕੇ ਹੁਣ।
ਮੰਮੀ, ਤੁਸੀਂ ਟੈਨਸ਼ਨ ਲੈਣ ਡੇ ਸੀ ਨਾ, ਤੁਹਾਨੂੰ ਮੈਂ ਕਿਹਾ ਸੀ ਨਾ ਬੇਫਿਕਰੇ ਹੋ ਜਾਓ।
ਲੈ ਪੁੱਤ, ਟੈਨਸ਼ਨ ਤੇ ਹੁੰਦੀ ਆ, ਪਰ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ। ਹੁਣ ਤੇ ਸਾਰਾ ਫਿਕਰ ਮੇਰਾ ਲੱਥ ਗਿਆ। ਹੁਣ ਮੇਰੀ ਧੀ ਨੇ ਚੱਲ ਜਾਣਾ ਵਾ ਬਾਹਰ ਤੇ ਚੱਲ।
ਆਹੋ ਮੰਮੀ, ਫਿਰ ਸਾਰਾ ਟੱਬਰ ਹੀ ਜਾਵਾਂਗੇ ਬਾਹਰ। ਤੁਸੀਂ ਕਿਉਂ ਟੈਨਸ਼ਨ ਲੈਣ ਡੇ ਆ?
ਕੋਈ ਗੱਲ ਨਹੀਂ। ਨਹੀਂ ਨਹੀਂ, ਅਸੀਂ ਤਾਂ ਰਵਾਂਗੇ ਇੱਥੇ। ਚੱਲ ਤੁਸੀਂ ਦੋਵੇਂ ਜਾਣੇ ਜਾਓਗੇ ਨਾ, ਸਾਨੂੰ ਇੰਨਾ ਹੀ ਬੜਾ ਵਾ।
ਉਹ ਕੋਈ ਗੱਲ ਨਹੀਂ ਮੰਮੀ, ਜਦੋਂ ਆਪਾਂ ਚੱਲ ਗਏ ਨਾ ਤੁਹਾਨੂੰ ਵੀ ਲੈ ਕੇ ਜਾਣਾ ਹੀ ਆ।
ਓਏ ਅਸੀਂ ਵੀ ਜਾਵਾਂਗੇ ਪੁੱਤ, ਜਾਣਾ ਕਿਉਂ ਨਹੀਂ ਆ?
ਹੋਰ ਕੀ, ਬੰਦਾ ਘੁੰਮ ਫਿਰ ਕੇ ਤੇ ਆ ਜੇ।
ਓਏ ਇਹੋ ਇਹ ਤਾਂ ਹੈ ਹੀ ਆ।
ਹੁਣ ਧੀਏ ਤੂੰ ਇਦਾਂ ਕਰ, ਲਿਸਟ ਬਣਾ ਲਾ, ਜਿਹੜੀ ਜਿਹੜੀ ਚੀਜ਼ ਚਾਹੀਦੀ ਆ ਨਾ, ਜਾ ਕੇ ਤੇ ਲੈ ਆਓ। ਇਹ ਨਾ ਹੋਵੇ ਕਾਹਲੀ ਕਾਹਲੀ ਵਿੱਚ ਕੋਈ ਸਮਾਨ ਤੇਰਾ ਰਹਿ ਹੀ ਜਾਵੇ।
ਉਹ ਨਹੀਂ ਨਹੀਂ ਮੰਮੀ, ਅੱਜ ਹੀ ਜਾਂਦੇ ਆ ਆਪਾਂ, ਸਮਾਨ ਲੈ ਆਉਂਦੇ ਆ।
ਮੰਮੀ, ਇਹੋ ਗੱਲ ਇਹਨੂੰ ਮੈਂ ਕਹਿਣ ਡਿਆ ਸੀ, ਜਾ ਕੇ ਬੈਗ ਬੂਗ ਲੈ ਆਈਏ, ਜਿਹੜਾ ਵੀ ਸਮਾਨ ਲੈਣਾ ਵਾ ਨਾ ਤੇ ਉਹਨੂੰ ਲੈ ਦਈਏ, ਠੀਕ ਹੈ ਨਾ?
ਹੋਰ ਕੀ ਆ।
ਦਲਜੀਤ, ਮੇਰੇ ਕੋਲ ਪੈਸੇ ਲੈ ਜਾ ਤੇ ਨਾਲ ਲੈ ਜਾ ਸੰਦੀਪ ਨੂੰ, ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ ਨਾ ਤੇ ਸ਼ਹਿਰੋਂ ਜਾ ਕੇ ਲੈ ਆਓ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਲੈ ਆਉਂਦੇ।
ਵੇਖ ਪੁੱਤ, ਜੇ ਤੇਰੀ ਕੋਈ ਸਹੇਲੀ ਭੈਣ ਉੱਥੇ ਹੈਗੀ ਆ ਨਾ, ਉਹਨੂੰ ਫੋਨ ਕਰਕੇ ਪੁੱਛ ਲਾ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਵਾ, ਸਾਰੀਆਂ ਚੀਜ਼ਾਂ ਉਹ ਲੈ ਜੀ, ਮੁੜ ਕੇ ਉੱਥੇ ਜਾ ਕੇ ਤੈਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ।
ਕੋਈ ਗੱਲ ਨਹੀਂ ਮੰਮੀ, ਮੈਂ ਪੁੱਛ ਲੂੰਗੀ, ਤੁਸੀਂ ਟੈਨਸ਼ਨ ਨਾ ਲਓ।
ਆਹੋ, ਤੇ ਸਮਾਨ ਵਧੀਆ ਲੈ ਕੇ ਦਵੀਂ।
ਚਲ ਆ ਰਮਨ, ਪੈਸੇ ਦਈਏ ਇਹਨਾਂ ਨੂੰ।
ਕੋਈ ਗੱਲ ਨਹੀਂ, ਜੋ ਕਿ ਜੋ ਲਿਆਵਾਂਗੇ।
ਚਲੋ।
ਚਲ ਆ ਫਿਰ।
ਚਲ ਆ ਦਲਜੀਤ, ਦਵਾਂ ਪੈਸੇ, ਜਾਓ ਫਿਰ।
ਚਲੋ ਆ ਜਾਓ।
ਕਿੱਡੀਆਂ ਖੁਸ਼ੀਆਂ ਮਨਾਉਣ ਡੇ ਆ। ਰਹਿਣਾ ਸਾਰੇ ਟੱਬਰ ਨੇ ਇੱਥੇ ਹੀ ਆ। ਕੋਈ ਗੱਲ ਨਹੀਂ, ਜਾਊਂਗੀ ਤੇ ਕੱਲੀ ਜਾਊਂਗੀ, ਰਹੋ ਇੱਥੇ ਹੀ ਧੱਕੇ ਖਾਂਦੇ। ਜੇ ਮੈਂ ਖੜੂੰਗੀ ਨਾ ਤੇ ਆਪਣੇ ਭਰਾ ਭਰਜਾਈ ਨੂੰ ਹੀ ਖੜੂੰਗੀ, ਤੁਸੀਂ ਤੇ ਜਹਾਜ਼ਾਂ ਦੇ ਸੁਪਨੇ ਹੀ ਲਓਗੇ।
ਚੱਲ ਆ ਤੇ ਬੜਾ ਵਧੀਆ ਹੋ ਗਿਆ ਜਿਹੜਾ ਕੁੜੀ ਦਾ ਵੀਜ਼ਾ ਆ ਗਿਆ ਵਾ। ਹੁਣ ਜਾਊਗੀ ਤੇ ਮਗਰੇ ਮੁੰਡੇ ਨੂੰ ਸੱਦ ਲੂਗੀ। ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਚੱਲ ਲੋਕੀ ਵੀ ਸਾਨੂੰ ਕਹਿਣਗੇ ਵੀ ਉਹਦੀ ਨੂੰਹ ਬਾਹਰ ਗਈ ਆ, ਨਹੀਂ ਤੇ ਲੋਕੀ ਨਾ ਬੜੀਆਂ ਬਾਹਰ ਗੱਲਾਂ ਕਰਦੇ ਸੀਗੇ।
ਰਮਨ, ਖੁਸ਼ੀ ਤੇ ਉਦੋਂ ਹੋਣੀ ਆ ਜਦੋਂ ਸਾਡਾ ਮੁੰਡਾ ਜਾਊਗਾ, ਤੇ ਹੁਣ ਜਿੰਨਾ ਚਿਰ ਇੱਥੇ ਆ ਓਨਾ ਚਿਰ ਕਿੱਦਾਂ ਕਹਿ ਸਕਦੇ ਆ?
ਤੇ ਕੋਈ ਗੱਲ ਨਹੀਂ, ਜਦੋਂ ਇਹ ਚਲ ਗਈ ਤੇ ਮੁੰਡੇ ਨੂੰ ਉਹਨੇ ਸੱਦਣਾ ਹੀ ਆ। ਕੱਲੀ ਉੱਥੇ ਫੀਸਾਂ ਤਾਰੂਗੀ ਕਿ ਜਾਂ ਰੋਟੀ ਪਾਣੀ ਦਾ ਖਰਚਾ ਚੁੱਕੂਗੀ?
ਰਮਨ, ਤੂੰ ਸੁਣਦੀ ਆ ਰੋਜ਼ ਵੀ ਕੁੜੀਆਂ ਉੱਥੇ ਜਾ ਕੇ ਤੇ ਮੁੱਕਰ ਜਾਂਦੀਆਂ।
ਹਾਏ ਹਾਏ, ਮੈਂ ਤਾਂ ਬੜੀ ਖੁਸ਼ ਹੋਣ ਡਈ ਹਾਂ। ਤੁਸੀਂ ਆਹ ਗੱਲ ਕਰਕੇ ਨਾ ਮੈਨੂੰ ਫੇਰ ਫਿਕਰਾਂ 'ਚ ਪਾਤਾ ਵਾ ਵੀ ਪਤਾ ਨਹੀਂ ਸੱਦਣਾ ਵਾ ਕਿ ਨਹੀਂ ਸੱਦਣਾ।
ਯਾਰ, ਫਿਕਰ ਤੇ ਹੈਗਾ ਹੀ ਆ।
ਉਹ ਨਹੀਂ ਨਹੀਂ, ਕੁੜੀ ਹੱਸਣ ਡਈ ਸੀ, ਬੜੀਆਂ ਵਧੀਆ ਗੱਲਾਂ ਕਰਨ ਡਈ ਸੀ। ਜੇ ਉਹਦੇ ਮਨ ਵਿੱਚ ਇਦਾਂ ਦੀ ਕੋਈ ਗੱਲ ਹੁੰਦੀ ਨਾ, ਫੇਰ ਨਹੀਂ ਉਹਨੇ ਇਹ ਕੰਮ ਕਰਨਾ।
ਰਮਨ, ਇੱਥੋਂ ਸਾਰੀਆਂ ਹੱਸਦੀਆਂ ਜਾਂਦੀਆਂ ਵਾ, ਪਰ ਸਾਡੀ ਨੂੰਹ ਆ, ਉਹਨਾਂ ਵਰਗੀ ਨਹੀਂ ਲੱਗਦੀ।
ਚੱਲ ਮੈਂ ਤੇ ਮਹਾਰਾਜ ਅੱਗੇ ਨਾ ਇਹੋ ਹੱਥ ਜੋੜਦੀ ਆ।